ਇੱਕ ਪਾਸੇ ਤਾਂ phagwara ਸ਼ਹਿਰ ਵਿੱਚ ਪੁਲਿਸ ਵੱਲੋਂ ਚੱਪੇ-ਚੱਪੇ ਤੇ ਪੁਲਿਸ ਨਾਕਾਬੰਦੀ ਕਰ ਸ਼ਰਾਰਤੀ ਅਨਸਰਾਂ ਤੇ ਨਕੇਲ ਕੱਸਣ ਦੇ ਦਾਅਵੇ ਕੀਤੇ ਜਾ ਰਹੇ ਨੇ, ਪਰ ਇਹਨਾਂ ਸੁਰੱਖਿਆ ਪ੍ਰਬੰਧੀ ਦਾਅਵਿਆਂ ਦੀ ਪੋਲ ਉਸ ਵੇਲੇ ਖੁੱਲ੍ਹ ਗਈ ਜਦ ਚੋਰਾਂ ਨੇ ਇੱਕ ਨਹੀਂ, ਦੋ ਨਹੀਂ, ਬਲਕਿ ਪੰਜ ਥਾਵਾਂ ਤੇ ਚੋਰੀ ਕਰ ਪੁਲਿਸ ਵਿਭਾਗ ਦੇ ਸੁਰੱਖਿਆ ਪ੍ਰਬੰਧੀ ਦਾਅਵਿਆਂ ਦੀਆਂ ਧੱਜੀਆਂ ਉਡਾ ਦਿੱਤੀਆਂ। ਸਿਨੇਮਾ ਰੋਡ ਤੇ ਜਿੱਥੇ ਚੋਰੀ ਦਾ ਨਿਸ਼ਾਨਾ ਬਣਾਈਆਂ ਦੁਕਾਨਾਂ ਵਿੱਚ ਚੋਰਾਂ ਵੱਲੋਂ ਸ਼ਟਰ ਤੋੜ ਸਮਾਨ ਦੀ ਫਰੋਲਾ ਫਰਾਲੀ ਕਰ ਚੋਰੀ ਕੀਤੀ ਗਈ, ਉੱਥੇ ਹੀ ਹੁਸ਼ਿਆਰਪੁਰ ਰੋਡ ਤੇ ਮੋਬਾਈਲ ਸ਼ੋਪ ਨੂੰ ਨਿਸ਼ਾਨਾ ਬਣਾਉਂਦਿਆਂ ਚੋਰੀ ਦੀ ਘਟਨਾ ਨੂੰ ਅੰਜਾਮ ਦਿੱਤਾ ਗਿਆ।
ਮਾਮਲਾ ਭਾਜੀ, 4 ਕੁ ਵਜੇ ਫੋਨ ਆਇਆ ਆਪਾਂ ਨੂੰ ਉੱਪਲ ਦਾ, ਉੱਪਲ ਸਾਹਿਬ ਦਾ 4 ਕੁ ਵਜੇ ਫੋਨ ਆਇਆ ਵੀ ਕਹਿੰਦੇ ਸ਼ਟਰ ਸਾਰੇ ਚੱਕੇ ਹੋਏ ਆ।
ਹੂੰ ਹੂੰ
ਉਹ ਦੇਖਿਆ ਕਿ ਭਾਜੀ ਇੱਧਰਲਾ ਸ਼ਟਰ ਵੀ, ਉੱਧਰ ਸਾਡਾ ਸਾਹਮਣੇ ਸ਼ੋਪ ਦਾ ਵੀ ਅਤੇ ਨਾਲ ਆਪਣੇ ਇੱਧਰ ਦੋ ਦੋ ਦੁਕਾਨਾਂ ਦਾ ਹੋਰ, ਚਾਰੇ ਸ਼ਟਰ ਭਾਜੀ ਉਹਨਾਂ ਨੇ ਚੱਕੇ ਹੋਏ ਸੀਗੇ ਅਤੇ ਬਾਕੀ ਸਾਡਾ ਉੱਪਰੋਂ ਲੈ ਗਏ ਭਾਜੀ ਕੈਸ਼।
ਹੂੰ।
ਉੱਪਰ ਪਿਆ ਸੀਗਾ ਕੈਸ਼, ਪਰਚੀਆਂ ਪਈਆਂ ਸੀ ਭਾਜੀ 10,000 ਰੁਪਏ ਦੀਆਂ, 10,000 ਦਾ ਕੈਸ਼ ਪਿਆ ਸੀਗਾ ਅਤੇ ਉਹ ਲੈ ਗਏ ਭਾਜੀ।
ਕਿੰਨਾ ਕੁ ਲੈ ਗਏ ਜੀ ਕੈਸ਼? ਹੂੰ।
ਬਾਕੀ ਦੇਖਦੇ ਹਾਂ ਰਿਕਾਰਡਿੰਗ ਕੈਮਰੇ ਦੀ ਭਾਜੀ, ਉਹ 'ਚ ਪਤਾ ਲੱਗਣਾ ਜੀ।
ਕੋਈ CCTV ਕੈਮਰੇ 'ਚ ਆਏ ਆ?
ਇੱਧਰਲਾ ਹਾਂਜੀ, CCTV ਕੈਮਰੇ 'ਚ ਆਏ ਹੋਏ ਆ, ਇੱਧਰਲਾ ਕੈਮਰਾ ਵੀ ਇੱਕ ਨਾਲ ਲੈ ਗਏ ਆਪਣਾ ਅਤੇ ਬਾਕੀ ਆਪਣੇ ਇੱਧਰ ਦੁਕਾਨ 'ਤੇ ਲੱਗੇ ਕੈਮਰੇ ਭਾਜੀ, ਉੱਧਰ ਦੇਖਦੇ ਹੁਣ।
ਹਾਂਜੀ। ਅਤੇ ਪੁਲਿਸ ਕੰਪਲੇਂਟ ਕੀਤੀ ਸਰ?
ਹਾਂਜੀ ਭਾਜੀ, ਕੰਪਲੇਂਟ ਕੀਤੀ 4 ਵਜੇ।
ਮੋਬਾਈਲ ਸ਼ਾਪ ਦੇ ਮਾਲਕ ਨੇ ਗੱਲ ਕਰਦਿਆਂ ਜਿੱਥੇ ਹੋਏ ਨੁਕਸਾਨ ਬਾਰੇ ਦੱਸਿਆ, ਉੱਥੇ ਹੀ ਪੁਲਿਸ ਪ੍ਰਸ਼ਾਸਨ ਵੱਲੋਂ ਸੁਚੇਤ ਰਹਿ ਕਾਰਵਾਈ ਕਰਨ ਦੀ ਵੀ ਮੰਗ ਕੀਤੀ।
ਆਪਣਾ
HS mobile shop ਹੈ ਜੀ ਆਪਣੀ ਮੰਡੀ ਦੇ ਸਾਹਮਣੇ, ਦੁਕਾਨ ਨੰਬਰ 2 GRD college market ਦੇ ਵਿੱਚ। ਰਾਤੀ ਅਸੀਂ 8:40 45 ਦੇ ਕਰੀਬ ਦੁਕਾਨ ਵਧਾ ਕੇ ਗਏ ਹਾਂ ਅਤੇ ਉਸ ਤੋਂ ਬਾਅਦ ਸਵੇਰੇ 7:45 ਵਜੇ ਮੈਨੂੰ ਆਪਣੇ ਪੜੋਸੀ ਦਾ ਫੋਨ ਆਇਆ ਵੀ ਤੁਹਾਡਾ ਸ਼ਟਰ ਟੁੱਟਾ ਹੋਇਆ। ਜਦੋਂ ਆ ਕੇ ਦੇਖਿਆ ਤਾਂ ਸ਼ਟਰ ਦੀ ਬਹੁਤ ਬੁਰੀ ਹਾਲਤ ਸੀ, ਆਸੇ ਪਾਸੇ ਸਾਰੇ ਕੁਛ ਕੰਧਾਂ ਤੋੜੀਆਂ ਹੋਈਆਂ ਸੀ ਅਤੇ ਅੰਦਰੋਂ ਮੇਰਾ ਟੱਚ ਵਾਲੇ ਫੋਨ, ਬਟਨਾਂ ਵਾਲੇ ਫੋਨ, ਇੱਕ ਮੇਰੀ ਗੋਲਕ ਪਈ ਸੀ, ਉਹਦੇ ਵਿੱਚ ਮੈਂ ਰੱਬ ਦੇ ਨਾਂ 'ਤੇ ਕੁਛ ਕੱਢਦਾ ਹੁੰਦਾ ਸੀ, ਉਹ ਪੈਸੇ, ਗੱਲੇ ਦੇ ਪੈਸੇ, ਲੈਪਟੋਪ। ਬਾਕੀ ਹਜੇ ਦੇਖ ਰਹੇ ਹਾਂ ਹੋਰ ਕੀ ਕੀ ਸਮਾਨ ਦਾ।
ਟੋਟਲ ਸਰ ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
ਟੋਟਲ ਨੁਕਸਾਨ 3-4 ਲੱਖ ਦੇ ਕਰੀਬ ਹੈਗਾ ਜੀ।
ਅਤੇ ਮਤਲਬ ਕਿ ਰਿਪੇਅਰ ਕਰਨ ਵਾਲੇ ਕੈਮਰੇ ਸੀ ਜਾਂ ਦੂਜੇ ਆਪਣਾ?
ਰਿਪੇਅਰ ਵਾਲੇ ਫੋਨ ਵੀ, 5-7 ਫੋਨ ਰਿਪੇਅਰ ਵਾਲੇ ਵੀ ਹਜੇ ਟਰੇਸ ਹੋਏ ਆ, ਹਜੇ ਟਰੇਸ ਕਰਦੇ ਪਏ ਆ ਹਜੇ।
ਹਾਂਜੀ।
ਜਿੱਦਾਂ ਘੱਟ ਤੋਂ ਘੱਟ ਅੰਦਰ ਜਿਹੜੇ ਰਿਪੇਅਰ ਵਾਲੇ 15 ਫੋਨ ਪਏ ਸੀ ਸਾਡੇ।
ਅਤੇ ਸਰ ਕੋਈ CCTV ਕੈਮਰੇ 'ਚ ਬੰਦੇ ਆਏ ਆ?
CCTV ਦੇ ਵਿੱਚ ਇੱਕ ਬੰਦਾ ਦਿਖ ਰਿਹਾ ਅੰਦਰ ਦਾ, ਬਾਹਰ ਦਾ ਕੁਛ ਟਰੇਸ ਨਹੀਂ ਹੋ ਰਿਹਾ ਬਾਹਰੋਂ ਕਿੱਦਾਂ। ਇੱਕ ਬੰਦਾ ਅੰਦਰ ਤਸੱਲੀ ਨਾਲ ਸਾਰੇ ਦਰਾਜ ਦਰੂਜ ਦੇਖ ਰਿਹਾ, ਖੋਲ੍ਹ ਲਿਆ ਚੰਗੀ ਤਰ੍ਹਾਂ, ਮਤਲਬ ਗੱਲੇ ਦਾ ਕੈਸ਼ ਵੀ ਲੈ ਗਏ, ਉਹਦੇ ਵਿੱਚ ਵੀ ਘੱਟੋ ਘੱਟ 8-10 ਹਜ਼ਾਰ ਰੁਪਇਆ ਪਿਆ ਸੀਗਾ। ਅਗਲੇ ਦਿਨ ਪੇਮੈਂਟ ਕਰਨੀ ਸੀ ਵਪਾਰੀ ਦੀ।
ਇਨ੍ਹਾਂ ਚੋਰੀਆਂ ਸੰਬੰਧੀ ਜਦ ਜਾਂਚ ਅਧਿਕਾਰੀ ਨਾਲ ਗੱਲ ਕੀਤੀ ਗਈ ਤਾਂ ਉਹੀ ਰਟਿਆ ਰਟਾਇਆ ਜਵਾਬ ਕਿ CCTV footage ਖੰਗਾਲੀ ਜਾ ਰਹੀ ਹੈ ਤੇ ਜਲਦ ਚੋਰਾਂ ਨੂੰ ਫੜ ਲਿਆ ਜਾਵੇਗਾ। ਹੁਣ ਦੇਖਣਾ ਇਹ ਹੋਵੇਗਾ ਕਿ ਪੁਲਿਸ ਪ੍ਰਸ਼ਾਸਨ ਵੱਲੋਂ ਸ਼ਹਿਰ ਅੰਦਰ ਹੋ ਰਹੀਆਂ ਚੋਰੀ ਦੀਆਂ ਵਾਰਦਾਤਾਂ ਉੱਤੇ ਕਦੋਂ ਤੱਕ ਨਕੇਲ ਕੱਸ ਕੇ ਚੋਰਾਂ ਨੂੰ ਸਲਾਖਾਂ ਪਿੱਛੇ ਕੀਤਾ ਜਾਂਦਾ ਹੈ।
ਸਾਨੂੰ ਸਵੇਰੇ ਮੈਸੇਜ ਗਿਆ ਸੀ ਕਿ ਇੱਥੇ ਸਿਨੇਮਾ ਰੋਡ 'ਤੇ ਕੋਈ ਇੱਕ ਦੋ ਦੁਕਾਨ ਦੇ ਸ਼ਟਰ ਟੁੱਟੇ ਸੀ। ਮੌਕੇ 'ਤੇ ਹੀ ਆਏ ਹਾਂ ਤੇ ਜਾ ਕੇ ਮੌਕਾ 'ਚ ਦੇਖਿਆ ਜੀ।
ਸਰ ਨੁਕਸਾਨ ਵਗੈਰਾ ਹੈ ਕੋਈ ਕਿੰਨਾ ਕੁ?
ਬਾਕੀ ਜੋ ਬਾਕੀ ਹੁਣ ਚੈਕਿੰਗ ਕਰਕੇ, ਕੈਮਰੇ ਚੈੱਕ ਕਰਕੇ ਦੇਖਦੇ ਹਾਂ ਕੀ ਕਾਰਵਾਈ ਜਿਹੜੀ ਬਣਦੀ ਹੋਈ ਬਾਕੀ ਕਰਾਂਗੇ।
ਕੋਈ CCTV ਕੈਮਰੇ 'ਚ ਆਏ ਬੰਦੇ?
ਨਹੀਂ, ਅਜੇ ਕੈਮਰੇ ਚੈੱਕ ਨਹੀਂ ਕੀਤੇ, ਕੈਮਰੇ ਚੈੱਕ ਕਰਕੇ ਫਿਰ ਦੱਸਦੇ।